ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣਾ, ਸਭਨਾ ਨੋ ਕਰ ਦਾਨ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਸਾਲ ਵੀ ਆਪਾਂ ਮਾਘ ਮਹੀਨੇ ਵਿੱਚ ਭਜਨ ਬੰਦਗੀ ਕੀਤੀ ਸੀ ਅਤੇ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਦੇ ਕਈ ਤਰੀਕਿਆਂ ਨਾਲ ਦਰਸ਼ਨ ਹੋਏ ਸਨ। ਕੈਨੇਡਾ ਦੇ ਇੱਕ ਪਰਿਵਾਰ ਦੇ ਘਰੋਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਉੱਠ ਕੇ ਇੱਕ ਗੁਰਦੁਆਰਾ ਸਾਹਿਬ ਵਿੱਚ ਜਾ ਸਮਾਈ ਸੀ, ਪਰ ਇਹ ਸਾਰਾ ਭੋਲੀ ਭਾਲੀ ਭਗਤੀ ਭੋਲੀ ਭਾਲੀ ਭਗਤੀ ਨਾਲ ਅਤੇ ਅਚਾਨਕ ਹੀ ਹੋਇਆ ਸੀ। ਇਸ ਸਾਲ ਵੀ ਦੇਖਦੇ ਹਾਂ ਕਿ ਕਿਸ ਕਿਸ ਨਾਲ ਕੀ ਕੀ ਵਾਪਰਦਾ ਹੈ। ਸੰਗਤ ਜੀ, ਇਸ ਸਾਲ ਮਾਘ ਮਹੀਨੇ ਵਿੱਚ ਆਪਾਂ ਵਾਹਿਗੁਰੂ ਜੀ ਦੀ ਬੰਦਗੀ ਵੀ ਕਰਨੀ ਹੈ ਅਤੇ ਸਰੀਰਕ ਤੌਰ ਉੱਤੇ ਆਪਣੇ ਹੱਥਾਂ ਨਾਲ ਦਾਨ ਪੁੰਨ ਵੀ ਕਰਨਾ ਹੈ। ਇਸ ਸਾਲ ਯਾਨੀ ਦੋ ਹਜ਼ਾਰ ਚੌਵੀ ਵਿੱਚ ਪੰਜਾਬੀ ਕੈਲੰਡਰ ਮੁਤਾਬਕ ਮਾਘ ਦਾ ਮਹੀਨਾ ਚੌਦਾਂ ਜਨਵਰੀ ਨੂੰ ਸ਼ੁਰੂ ਹੋ ਰਿਹਾ ਹੈ ਅਤੇ ਬਾਰਾਂ ਫਰਵਰੀ ਨੂੰ ਸਮਾਪਤ ਹੋ ਰਿਹਾ। ਤੇਰਾਂ ਫਰਵਰੀ ਨੂੰ ਫੱਗਣ ਦੀ ਸੰਗਰਾਂਦ ਹੈ। ਆਪਾਂ ਪੰਦਰਾਂ ਫਰਵਰੀ ਤੋਂ ਗੱਲਬਾਤ ਸ਼ੁਰੂ ਕਰਾਂਗੇ। ਓਨਾ ਚਿਰ ਆਪਣੀ ਕੋਈ ਗੱਲਬਾਤ ਨਹੀਂ ਹੋਣੀ, ਸਿਰਫ ਆਪਾਂ ਭਜਨ ਬੰਦਗੀ ਹੀ ਕਰਾਂਗੇ, ਸਤਿਗੁਰੂ ਦੀ ਬਾਣੀ ਪੜ੍ਹਾਂਗੇ ਪ੍ਰੇਮ ਨਾਲ ਤੇ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਦਾ ਸਿਮਰਨ ਕਰਾਂਗੇ। ਇਹਨਾਂ ਦਿਨਾਂ ਵਿੱਚ ਆਪਾਂ ਵੱਧ ਤੋਂ ਵੱਧ ਵਾਹਿਗੁਰੂ ਪਰਮੇਸ਼ਰ ਜੀ ਦਾ ਨਾਮ ਜਪਣਾ ਹੈ।
ਵਾਹਿਗੁਰੂ ਜੀ ਦਾ ਨਾਮ ਵੀ ਜਪਣਾ ਹੈ ਅਤੇ ਹਰੀ ਨਾਮ ਦਾ ਦਾਨ ਵੀ ਕਰਨਾ ਹੈ, ਦੂਸਰਿਆਂ ਨੂੰ ਵੀ ਜਪਾਉਣਾ। ਕਿਰਤ ਕਮਾਈਆਂ ਵੀ ਕਰਨੀਆਂ ਹਨ ਅਤੇ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਗਰੀਬਾਂ ਅਤੇ ਸਾਧੂਆਂ ਦਾ ਨੰਗ ਨੰਗਾ ਤਨ ਵੀ ਢੱਕਣਾ ਹੈ। ਗੁਰਧਾਮਾਂ ਦੇ ਪਵਿੱਤਰ ਸਰੋਵਰਾਂ ਵਿੱਚ ਅਤੇ ਪਵਿੱਤਰ ਨਦੀਆਂ ਵਿੱਚ ਇਸ਼ਨਾਨ ਵੀ ਕਰਨਾ ਹੈ ਅਤੇ ਸੰਗਤਾਂ ਦੀ ਚਰਨ ਧੂੜੀ ਆਪਣੇ ਮੱਥੇ ਉੱਤੇ ਲਗਾ ਕੇ ਰਜ ਇਸ਼ਨਾਨ ਵੀ ਕਰਨਾ ਹੈ। ਮੇਰੇ ਜਾਚੇ ਤਾਂ ਸਿੱਖ ਸੰਗਤਾਂ ਨੂੰ ਅਤੇ ਹੋਰ ਪ੍ਰੇਮੀਆਂ ਨੂੰ ਮਾਘੀ ਦੇ ਇਸ ਪਵਿੱਤਰ ਦਿਨ ਉੱਤੇ ਸ੍ਰੀ ਮੁਕਤਸਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨਾ ਚਾਹੀਦਾ ਅਤੇ ਚਾਲੀ ਮੁਕਤੇ ਸ਼ਹੀਦਾਂ ਅਤੇ ਹੋਰ ਸ਼ਹੀਦਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ। ਸੋ ਸੰਗਤ ਜੀ, ਮਾਘ ਮਹੀਨੇ ਵਿੱਚ ਗੁਰਬਾਣੀ ਦੇ ਜਾਪ ਪਾਠ ਕਰਨ ਵਾਸਤੇ ਅਸੀਂ ਸਭ ਤੋਂ ਪਹਿਲਾਂ ਆਸਣ ਦੀ ਤਿਆਰੀ ਕਰਨੀ ਹੈ। ਵਾਹਿਗੁਰੂ ਜੀ। ਇਹ ਆਸਣ ਵਾਲੀ ਤਿਆਰੀ ਭਾਵੇਂ ਅਸੀਂ ਮਾਘ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਵੀ ਕਰ ਸਕਦੇ ਹਾਂ। ਸੰਗਤ ਜੀ, ਇਸ ਤਿਆਰੀ ਵਿੱਚ ਸਭ ਤੋਂ ਪਹਿਲਾਂ ਇੱਕ ਕੰਬਲ ਜਾਂ ਗਦੈਲਾ ਦੂਹਰਾ ਕਰਕੇ ਉਸ ਉੱਤੇ ਸਾਫ਼ ਸੁਥਰੀ ਚਿੱਟੀ ਚਾਦਰ ਵਿਛਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਆਸਣ ਲਗਾਉਣਾ। ਫਿਰ ਉਸ ਆਸਣ ਦੇ ਸਾਹਮਣੇ ਹੀ ਇਸੇ ਤਰ੍ਹਾਂ ਆਪਣੇ ਵਾਸਤੇ ਆਸਣ ਲਗਾਉਣਾ। ਇੱਕ ਗੱਲ ਤੁਸੀਂ ਨੋਟ ਕਰ ਸਕਦੇ ਹੋ ਕਿ ਜੇ ਸਾਡੇ ਘਰ ਵਿੱਚ ਚਿੱਟਾ ਕੱਪੜਾ ਨਹੀਂ ਮਿਲਦਾ ਤਾਂ ਤੁਸੀਂ ਭੂਰੇ ਦਾ ਆਸਣ ਵੀ ਲਗਾ ਸਕਦੇ ਹੋ। ਭੂਰਾ ਜਾਣੀ ਪੁਰਾਣਾ ਡੱਬੀਆਂ ਵਾਲਾ ਕੰਬਲ, ਪਹਿਲਾਂ ਜਿਹੜੇ ਹੁੰਦੇ ਸੀ ਕੰਬਲ ਭੂਰੇ, ਉਹ ਕੰਬਲ ਆਮ ਕਰਕੇ ਘਰਾਂ ਵਿੱਚ ਪਏ ਹੀ ਹੁੰਦੇ ਹਨ। ਭੂਰੇ ਵਾਲੇ ਆਸਣ ਉੱਤੇ ਚਿੱਟਾ ਕੱਪੜਾ ਵਿਛਾਉਣ ਦੀ ਲੋੜ ਨਹੀਂ। ਭੂਰੇ ਦੇ ਕੱਪੜੇ ਨੂੰ ਵੀ ਪਵਿੱਤਰ ਮੰਨਿਆ ਜਾਂਦਾ, ਕਿਉਂਕਿ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਲੱਗਿਆਂ ਪੰਜ ਪਿਆਰੇ ਵੀ ਭੂਰੇ ਦਾ ਇਸਤੇਮਾਲ ਹੀ ਕਰਦੇ ਹਨ। ਫੇਰ ਗੁਰੂ ਨਾਨਕ ਸਾਹਿਬ ਜੀ ਦੇ ਆਸਣ ਦੇ ਸੱਜੇ ਪਾਸੇ ਜੋਤ ਵਾਲਾ ਥਾਲ ਰੱਖਣਾ ਹੈ, ਜਿਸ ਥਾਲ ਵਿੱਚ ਧੂਪ ਅਤੇ ਜਲ ਵਾਲਾ ਗੜਵਾ ਰੱਖਿਆ ਹੋਵੇ। ਵਿਦੇਸ਼ਾਂ ਵਾਲੇ ਵੀਰਾਂ ਨੂੰ ਜੇ ਧੂਪ ਲਗਾਉਣ ਦੀ ਪ੍ਰੋਬਲਮ ਹੈ ਤਾਂ ਉਹ ਵਧੀਆ ਕੁਆਲਿਟੀ ਦਾ ਰੂਮ ਫਰੈਸ਼ਨਰ ਰੱਖ ਸਕਦੇ ਹਨ, ਜਿਸ ਦੀ ਫਰੈਗਰੈਂਸ ਕਾਫੀ ਦੇਰ ਤੱਕ ਰਹਿੰਦੀ ਹੋਵੇ।
ਜਿਵੇਂ ਜੈਸਮੀਨ, ਗੁਲਾਬ, ਹੋਰ ਕਈ ਜੋ ਨੈਚੁਰਲ ਫਰੈਗਰੈਂਸ ਹੁੰਦੀ ਹੈ, ਉਹ ਰੱਖ ਸਕਦੇ ਹਾਂ। ਫਿਰ ਖੱਬੇ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਰੱਖਣੀ ਹੈ। ਸੱਜੇ ਪਾਸੇ ਆਸਨ, ਗੁਰੂ ਨਾਨਕ ਸਾਹਿਬ ਦੇ ਆਸਨ ਦੇ ਸੱਜੇ ਪਾਸੇ ਜੋਤ ਵਾਲਾ ਥਾਲ ਰੱਖਣਾ ਹੈ, ਜਿਹਦੇ ਵਿੱਚ ਜੋਤ, ਜਲ ਵਾਲਾ ਗੜਵਾ ਤੇ ਧੂਪ ਰੱਖੀ ਹੋਵੇ, ਜਾਂ ਫਿਰ ਚੰਗੀ ਵਧੀਆ ਕੁਆਲਿਟੀ ਦਾ ਰੂਮ ਫਰੈਸ਼ਨਰ, ਨੈਚੁਰਲੀ ਫਰੈਗਰੈਂਸ ਹੋਵੇ ਜਿਹਦੇ ਵਿੱਚ ਤੇ ਲੌਂਗ ਟਾਈਮ ਰਹਿਣ ਵਾਲੀ ਹੋਵੇ। ਖੱਬੇ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਰੱਖਣੀ ਹੈ। ਪਰ ਯਾਦ ਰਹੇ ਕਿ ਜੋਤ ਵਾਲਾ ਥਾਲ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਕਿਸੇ ਉੱਚੀ ਥਾਂ ਉੱਤੇ ਰੱਖੇ ਹੋਣ, ਜਿਵੇਂ ਕਿ ਕੋਈ ਸਟੂਲ ਜਾਂ ਕੋਈ ਬੈਠਣ ਵਾਲੀ ਫੱਟੀ। ਪਰ ਸੰਗਤ ਜੀ, ਜੇ ਤੁਹਾਡੇ ਘਰ ਵਿੱਚ ਖੁੱਲੀ ਅਤੇ ਵੱਖਰੀ ਥਾਂ ਹੈ ਤਾਂ ਤੁਸੀਂ ਇੱਕ ਦਿਨ ਪਹਿਲਾਂ ਹੀ ਤਿਆਰੀ ਕਰ ਸਕਦੇ ਹੋ। ਇੱਕ ਗੱਲ ਹੋਰ ਵੀ ਹੈ, ਜੇ ਤੁਹਾਡੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜਾਂ ਫਿਰ ਸੈਂਚੀਆਂ ਦਾ ਪ੍ਰਕਾਸ਼ ਹੈ, ਤਾਂ ਫਿਰ ਤੁਹਾਨੂੰ ਗੁਰੂ ਨਾਨਕ ਸਾਹਿਬ ਵਾਸਤੇ ਵੱਖਰਾ ਆਸਣ ਲਗਾਉਣ ਦੀ ਜ਼ਰੂਰਤ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਜਾਂ ਸੈਂਚੀਆਂ ਦਾ ਪ੍ਰਕਾਸ਼ ਹੀ ਗੁਰੂ ਨਾਨਕ ਸਾਹਿਬ ਜੀ ਦਾ ਪਵਿੱਤਰ ਆਸਣ ਹੈ। ਪਰ ਹਾਂ, ਉਸ ਕਮਰੇ ਜਾਂ ਉਸ ਥਾਂ ਦੀ ਚੰਗੀ ਤਰ੍ਹਾਂ ਇੱਕ ਦਿਨ ਪਹਿਲਾਂ ਸਫਾਈ ਜ਼ਰੂਰ ਕਰ ਲੈਣੀ ਅਤੇ ਸੁੰਦਰ ਰੁਮਾਲਾ ਸਾਹਿਬ ਵੀ ਲਗਾ ਲੈਣੇ। ਪਰ ਜੇ ਘਰ ਵਿੱਚ ਜਗ੍ਹਾ ਦੀ ਕਮੀ ਹੈ ਤਾਂ ਤੁਸੀਂ ਹਰ ਰੋਜ਼ ਆਸਣ ਲਗਾ ਲਿਆ ਕਰੋ। ਕਈਆਂ ਘਰਾਂ ਵਿੱਚ ਜਗ੍ਹਾ ਦੀ ਕਮੀ ਹੁੰਦੀ ਹੈ, ਪਰਮਾਨੈਂਟ ਆਸਣ ਅਸੀਂ ਨਹੀਂ ਲਗਾ ਸਕਦੇ, ਜਗ੍ਹਾ ਦੀ ਕਮੀ ਹੈ ਤਾਂ ਕੋਈ ਐਸੀ ਜਗ੍ਹਾ ਦੇਖ ਕੇ ਤੁਸੀਂ ਹਰ ਰੋਜ਼ ਆਸਣ ਲਗਾ ਸਕਦੇ ਹੋ ਤੇ ਫਿਰ ਉਸ ਨੂੰ ਪਾਠ ਜਾਪ ਤੋਂ ਬਾਅਦ ਉਸ ਆਸਣ ਨੂੰ ਚੁੱਕ ਕੇ ਕਿਸੇ ਉੱਚੀ ਥਾਂ ਉੱਤੇ ਰੱਖ ਦਿਆ ਕਰੋ। ਫਿਰ ਅੰਮ੍ਰਿਤ ਵੇਲੇ ਉੱਠ ਕੇ ਸਣਕੇਸੀ ਇਸ਼ਨਾਨ ਕਰਨਾ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਵਾਸਤੇ ਬਰਤਨ ਸਾਫ਼ ਕਰਨੇ ਹਨ। ਫਿਰ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਦਿਆਂ ਹੋਇਆਂ ਪਾਣੀ ਵਿੱਚ ਖੰਡ ਪਾ ਕੇ ਉਬਾਲਣੀ ਹੈ, ਯਾਨੀ ਕਿ ਚਾਹਣੀ ਜਾਂ ਚਾਸਨੀ ਬਣਾਉਣੀ ਹੈ। ਫਿਰ ਲੋੜ ਮੁਤਾਬਕ ਕੜਾਹੀ ਜਾਂ ਕਿਸੇ ਹੋਰ ਬਰਤਨ ਵਿੱਚ ਘਿਓ ਅਤੇ ਆਟਾ ਭੁੰਨਣਾ। ਜਦੋਂ ਭੁੰਨੇ ਹੋਏ ਆਟੇ ਦਾ ਰੰਗ ਬਦਾਮੀ ਹੋ ਜਾਵੇ ਤਾਂ ਉਸ ਵਿੱਚ ਚਾਹਣੀ ਜਾਂ ਚਾਸਨੀ ਪਾ ਦੇਣੀ ਹੈ। ਇਸ ਤਰ੍ਹਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਜਾਵੇਗੀ। ਫਿਰ ਉਹ ਦੇਗ ਗੁਰੂ ਸਾਹਿਬ ਜੀ ਦੇ ਬਣਾਏ ਆਸਣ ਦੇ ਸੱਜੇ ਪਾਸੇ ਰੱਖ ਦੇਣੀ ਹੈ, ਜੋ ਕਿ ਤੁਸੀਂ ਪਹਿਲਾਂ ਤੋਂ ਹੀ ਤਿਆਰੀ ਕੀਤੀ ਹੋਈ ਹੈ।
ਹੁਣ ਆਪਾਂ ਜਾਣਨਾ ਹੈ ਕਿ ਇਸ ਮਾਘ ਮਹੀਨੇ ਵਿੱਚ ਪਾਠ ਕਿਹੜਾ ਕਰਨਾ ਹੈ। ਮਾਘ ਮਹੀਨੇ ਦੀ ਸੰਗਰਾਂਦ ਵਾਲੇ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਵੇਲੇ ਜੋਤ ਧੂਪ ਲਗਾ ਕੇ, ਕੋਲੇ ਜਲ ਰੱਖ ਕੇ, ਇੱਕ ਪਾਸੇ ਦੇਗ ਰੱਖ ਕੇ ਤੁਸੀਂ ਆਪਣੇ ਆਸਣ ਉੱਤੇ ਬੈਠ ਜਾਣਾ। ਤੁਹਾਡੇ ਕੋਲੇ ਤੁਹਾਡੀ ਫੈਮਿਲੀ ਦੇ ਹੋਰ ਲੋਕ ਵੀ ਬੈਠ ਸਕਦੇ ਹਨ ਜੇ ਉਹ ਉੱਠ ਸਕਦੇ ਆ ਤਾਂ। ਅਤੇ ਆਪਣੇ ਅਤੇ ਆਪਣੇ ਸਾਹਮਣੇ ਵਾਲੇ ਖਾਲੀ ਆਸਣ ਉੱਤੇ ਤੁਸੀਂ ਮਹਿਸੂਸ ਕਰਨਾ ਹੈ ਜੋ ਗੁਰੂ ਨਾਨਕ ਸਾਹਿਬ ਜੀ ਵਾਸਤੇ ਲਗਾਇਆ, ਜੋ ਤੁਹਾਡੇ ਸਾਹਮਣੇ ਹੈ, ਉਸ ਆਸਣ ਜੋ ਤੁਹਾਡੇ ਸਾਹਮਣੇ ਹੈ, ਤੁਸੀਂ ਉਸ ਦੇ ਸਾਹਮਣੇ ਬੈਠ ਕੇ ਮਹਿਸੂਸ ਕਰਨਾ ਹੈ ਕਿ ਸਾਡੇ ਸਾਹਮਣੇ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਹਨ ਅਤੇ ਉਹ ਹੁਣ ਸਾਡੇ ਕੋਲੋਂ ਗੁਰਬਾਣੀ ਦਾ ਪਾਠ ਸੁਣਨਗੇ। ਬੇਨਤੀ ਇੱਕ ਜ਼ਰੂਰ ਹੈ ਕਿ ਤੁਸੀਂ ਵੈਸੇ ਤਾਂ ਸਾਡੇ ਕੋਲ ਆਪਦੇ ਪਰਸਨਲ ਐਕਸਪੀਰੀਅੰਸ ਹੈ ਜਾਂ ਸਾਨੂੰ ਕੌਨਫੀਡੈਂਸ ਹੈਗਾ, ਅਸੀਂ ਵਧੀਆ ਬਾਣੀ ਪੜ੍ਹਦੇ ਹਾਂ, ਸ਼ੁੱਧ ਪੜ੍ਹਦੇ ਹਾਂ, ਫਿਰ ਵੀ ਸਾਨੂੰ ਗੁਰਬਾਣੀ ਸ਼ੁੱਧ ਕਰਾ ਲੈਣੀ ਚਾਹੀਦੀ। ਜਿਹੜੀ ਨਿਤਨੇਮ ਦੀਆਂ ਬਾਣੀਆਂ, ਸੁਖਮਨੀ ਸਾਹਿਬ ਆ ਜਾਂ ਹੋਰ ਬਾਣੀਆਂ, ਸ਼ੁੱਧ ਕਰਾ ਲੈਣੀਆਂ ਚਾਹੀਦੀਆਂ ਕਿਸੇ ਗੁਰਸਿੱਖ ਪਾਸੋਂ। ਬਾਣੀ ਸ਼ੁੱਧ ਪੜ੍ਹਨੀ ਚਾਹੀਦੀ ਹੈ। ਸ਼ੁੱਧ ਬਾਣੀ ਦਾ ਫਲ ਮਹਾਤਮ ਮਿਲਦਾ ਜ਼ਿਆਦਾ, ਤਾਂ ਬਾਣੀ ਸ਼ੁੱਧ ਹੋਵੇ ਤਾਂ ਗੁਰੂ ਸਾਹਿਬ ਵੀ ਖੁਸ਼ ਹੁੰਦੇ ਆ। ਸੋ ਫੇਰ ਤੁਸੀਂ ਉਸ ਆਸਣ ਦੇ ਸਾਹਮਣੇ ਬੈਠ ਕੇ ਪਹਿਲਾਂ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਅਤੇ ਫੇਰ ਇੱਕ ਮਾਲਾ ਮੂਲ ਮੰਤਰ ਸਾਹਿਬ ਜੀ ਦੀ ਕਰਨੀ ਹੈ, ਫੇਰ ਬਾਰਾਂਮਾਹ ਸਾਹਿਬ ਜੀ ਦਾ ਪਾਠ ਕਰਨਾ। ਇਹ ਬਾਰਾਂਮਾਹ ਸਾਹਿਬ ਜੀ ਦਾ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਇੱਕ ਸੌ ਤੇਤੀ ਉੱਤੇ ਸੁਭਾਇਮਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਗ ਇੱਕ ਸੌ ਤੇਤੀ, ਇੱਕ ਸੌ ਤੇਤੀ, ਸੋ ਇੱਕ ਸੌ ਤੇਤੀ ਉੱਤੇ ਸੁਭਾਇਮਾਨ ਹੈ ਅਤੇ ਇਸ ਦੀ ਸ਼ੁਰੂਆਤ ਇਸ ਪ੍ਰਕਾਰ ਹੁੰਦੀ ਹੈ। ਬਾਰਹ ਮਾਹਾ ਮਾਝ ਮਹੱਲਾ ਪੰਜਵਾ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲਹੁ ਰਾਮ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਇਸ ਤਰ੍ਹਾਂ ਇਹ ਬਾਰਾਂ ਮਾਹ ਸਾਹਿਬ ਜੀ ਦਾ ਪਾਠ ਸਾਰਾ ਪੜ੍ਹਨਾ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ ਤੱਕ ਸਾਰਾ ਪੜ੍ਹਨਾ। ਇਹ ਮੈਂ ਤਾਂ ਡਿਟੇਲ ਦਿੱਤੀ ਹੈ ਤੁਹਾਨੂੰ ਕਿ ਕਈ ਗੁਰਮੁਖ ਪਿਆਰੇ ਤੁਖਾਰੀ ਰਾਗ ਦੀਆਂ ਬਾਰਾਂ ਮਾਹ ਸਾਹਿਬ ਪੜ੍ਹਦੇ ਹੈ, ਉਹ ਗੁਰੂ ਨਾਨਕ ਸਾਹਿਬ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ, ਉਹ ਵੀ ਬਾਰਾਂ ਮਾਹ ਸਾਹਿਬ ਬਾਰਾਂ ਮਹੀਨਿਆਂ ਦਾ ਫਲ ਮਹਾਤਮ ਹੈ। ਪਰ ਗੁਰੂ ਅਰਜਨ ਦੇਵ ਜੀ ਦੇ ਹੁਕਮ ਮੁਤਾਬਕ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਸਿੱਖ ਧਰਮ ਦੇ ਵਿੱਚ ਇਹ ਮਾਝ ਰਾਗ ਵਾਲੀ ਬਾਰਾਂ ਮਾਹ ਸਾਹਿਬ ਪੜ੍ਹਨ ਦੀ ਰੀਤੀ ਹੈ।
ਸੋ ਕਈ ਦਸਵੇਂ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਬਾਰਾਂ ਮਾਹ ਸਾਹਿਬ ਪੜ੍ਹਦੇ ਆ, ਕੱਢੀ ਬੈਠੇ ਆ ਵੀ ਆਹ ਬਾਰਾਂ ਨਹੀਂ, ਜਿਹੜਾ ਮਹੀਨਿਆਂ ਤੇ ਬਾਰਾਂ ਮਾਹ ਸਾਹਿਬ ਪੜ੍ਹੀ ਜਾਂਦਾ, ਹਰ ਬਾਰਾਂ ਹਰ ਸੰਗਰਾਂਦ ਤੇ ਪੜ੍ਹਿਆ ਜਾਂਦਾ, ਉਹ ਇਹੋ ਹੀ ਹੈ ਬਾਰਾਂ ਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਇਹ ਸ਼ਬਦ ਇੱਥੋਂ ਸ਼ੁਰੂ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਇੱਕ ਸੌ ਤੇਤੀ ਉੱਤੇ। ਸੋ ਇਸ ਤਰ੍ਹਾਂ ਜਪਜੀ ਸਾਹਿਬ, ਮੂਲ ਮੰਤਰ ਅਤੇ ਬਾਰਾਂ ਮਾਹ ਸਾਹਿਬ ਜੀ ਦਾ ਪਾਠ ਆਸਣ ਉੱਤੇ ਬੈਠ ਬੈਠੇ ਹੋਏ ਬੋਲ ਕੇ ਕਰਨਾ ਹੈ। ਆਸਣ ਦੇ ਉੱਤੇ ਬੈਠੇ ਹੋਏ ਬੋਲ ਕੇ ਕਰਨਾ ਅਤੇ ਮਹਿਸੂਸ ਕਰਨਾ ਹੈ ਕਿ ਤੁਹਾਡੀ ਪੜ੍ਹੀ ਹੋਈ ਬਾਣੀ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸੁਣ ਰਹੇ ਹਨ। ਪਰ ਇਸ ਸਾਰੀ ਕਿਰਿਆ ਵਿੱਚ ਜੋਤ ਜਗਦੀ ਰਹਿਣੀ ਚਾਹੀਦੀ ਹੈ, ਜੋਤ ਵੱਡੀ ਨਹੀਂ ਹੋਣੀ ਚਾਹੀਦੀ। ਕਈ ਵਾਰੀ ਅਸੀਂ ਜਗਾ ਲੈਂਦੇ ਚਮਚਾ ਘਿਓ ਪਾ ਕੇ ਤੇ ਉਹ ਪੰਜ ਸੱਤ ਮਿੰਟਾਂ ਬਾਅਦ ਹੀ ਬੁਝ ਜਾਂਦੀ ਹੈ, ਹਨਾ। ਜੋਤ ਜੇ ਤੁਹਾਡੀ ਜੋਤ ਵਾਲੀ ਕੈਪ ਜਿਹੜੀ ਬੋਲ ਹੈ ਛੋਟੀ ਹੈ ਤਾਂ ਉਹਦੇ ਕੋਲੇ ਘਿਓ ਰੱਖ ਲਓ ਗਰਮ ਕਰਕੇ, ਲੋੜ ਅਨੁਸਾਰ ਫਿਰ ਚਮਚੇ ਨਾਲ ਪਾਤਾ। ਸੋ ਇਸ ਤੋਂ ਬਾਅਦ ਤੁਸੀਂ ਉੱਥੇ ਬੈਠੇ ਬੈਠੇ ਉੱਥੇ ਬੈਠ ਕੇ ਉਸੇ ਆਸਣ ਦੇ ਉੱਤੇ ਬੈਠ ਕੇ ਆਪਣਾ ਨਿਤਨੇਮ ਜਾਂ ਹੋਰ ਬਾਣੀਆਂ ਵੀ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਦਿਨ ਵੇਲੇ ਆਪਣੇ ਕੰਮਕਾਜ ਕਰਦਿਆਂ ਹੋਇਆਂ ਤੁਸੀਂ ਭਾਵੇਂ ਮੂਲ ਮੰਤਰ ਦਾ ਪਾਠ ਕਰਦੇ ਰਹੋ, ਭਾਵੇਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਰਹੋ, ਪਰ ਮਨ ਨੂੰ ਆਲਸੀ ਨਹੀਂ ਬਣਾਉਣਾ ਅਤੇ ਵਿਹਲਾ ਨਹੀਂ ਛੱਡਣਾ। ਇਸ ਨੂੰ ਵਾਹਿਗੁਰੂ ਜੀ ਦੀ ਯਾਦ ਵਿੱਚ ਰੱਖਣਾ ਹੈ ਇਹ ਪੂਰਾ ਮਾਘ ਦਾ ਮਹੀਨਾ। ਸੋ ਪੁਰਾਣੇ ਜ਼ਮਾਨੇ ਵਿੱਚ ਤਕਰੀਬਨ ਸਾਡੀਆਂ ਮਾਵਾਂ ਦਾਦੀਆਂ ਹੁੰਦੀਆਂ ਸੀ ਜਿਹੜੀਆਂ, ਉਹ ਮਾਘ ਮਾਘ ਦਾ ਮਹੀਨਾ ਹਰ ਰੋਜ਼ ਕੇਸੀ ਇਸ਼ਨਾਨ ਕਰਦੀਆਂ ਹੁੰਦੀਆਂ ਸੀ ਤੇ ਫਿਰ ਉਹ ਗੁਰਦੁਆਰੇ ਮੱਥਾ ਟੇਕ ਕੇ ਆਉਂਦੀਆਂ ਹੁੰਦੀਆਂ ਸੀ, ਜਾਂ ਜਾਨਵਰਾਂ ਨੂੰ ਚੋਗਾ ਪਾਉਣਾ, ਫਿਰ ਉਹਨਾਂ ਨੇ ਕੀੜਿਆਂ ਦੇ ਭੌਣ ਤੇ ਚੋਗਾ ਪਾਉਣਾ। ਉਹ ਉਹਨਾਂ ਕੋਲੇ ਵਿਚਾਰੀਆਂ ਕੋਲੇ ਦਾਨ ਪੁੰਨ ਕਰਨ ਦਾ ਇਹੋ ਹੀ ਇੱਕ ਤਰੀਕਾ ਸੀਗਾ। ਨਹੀਂ ਬਾਣੀ ਪੜ੍ਹੀ ਜਾਂਦੀ ਸੀ ਉਹਨਾਂ ਨੂੰ, ਬਸ ਇੰਨਾ ਪਤਾ ਸੀ ਵੀ ਮਾਘ ਦੇ ਮਹੀਨੇ 'ਚ ਇਸ਼ਨਾਨ ਕਰਨਾ, ਕੇਸੀ ਇਸ਼ਨਾਨ ਕਰਨਾ, ਗੁਰਦੁਆਰੇ ਮੱਥਾ ਟੇਕਣਾ, ਪੁੰਨ ਦਾਨ ਕਰਨਾ। ਤਾਂ ਉਹਨਾਂ ਦੀ ਇੱਕ ਸ਼ਰਧਾ ਸੀ, ਭਾਵਨਾ ਸੀ, ਉਹ ਇਸ ਤਰੀਕੇ ਦੇ ਨਾਲ ਹੀ ਗੁਰੂ ਦੀ ਖੁਸ਼ੀ ਨੂੰ ਮਹਿਸੂਸ ਕਰਦੀਆਂ ਸਨ। ਸਾਡੇ ਕੋਲੇ ਹੁਣ ਟੈਕਨੀਕ ਹੈ, ਨਵਾਂ ਜ਼ਮਾਨਾ ਹੈ, ਬਹੁਤ ਪੜ੍ਹੇ ਲਿਖੇ ਹਾਂ ਅਸੀਂ, ਨੈੱਟ ਤੇ ਗੁਰਬਾਣੀ ਪਈ ਹੋਈ ਹੈ, ਅਸੀਂ ਕੱਢ ਕੱਢ ਸਕਦੇ ਪੜ੍ਹ ਪੜ੍ਹ ਸਕਦੇ ਹਾਂ ਕੱਢ ਕੇ, ਗੁਟਕਾ ਸਾਹਿਬ ਹੈ, ਪੜ੍ਹੇ ਲਿਖੇ ਹਾਂ, ਬਹੁਤ ਤਰੀਕੇ ਨਵੇਂ ਨਵੇਂ ਤਰੀਕਿਆਂ ਦੇ ਨਾਲ ਅਸੀਂ ਇਹ ਅੱਜ ਕੱਲ੍ਹ ਸਾਡੇ ਕੋਲੇ ਨੌਲੇਜ ਹੈਗੀ ਆ। ਸੋ ਫਿਰ ਤੁਸੀਂ ਆਪਣੇ ਪਾਠ ਪੂਜਾ ਤੋਂ ਬਾਅਦ ਦਿਨ ਵੇਲੇ ਜਾਪ ਕਰਦੇ ਰਹਿਣਾ, ਵਾਹਿਗੁਰੂ ਮੰਤਰ ਦਾ, ਮੂਲ ਮੰਤਰ ਦਾ, ਜਪਜੀ ਸਾਹਿਬ ਦਾ, ਕੁਛ ਵੀ ਕਰਦੇ ਰਹਿਣਾ, ਬਟ ਵਿਹਲੇ ਨਹੀਂ ਰਹਿਣਾ ਗਾ, ਬਸ ਆਲਸੀ ਨਹੀਂ ਬਣਨਾ, ਆਪਦੇ ਮਨ ਨੂੰ ਵੀ ਨਹੀਂ ਆਲਸੀ ਬਣਾਉਣਾ, ਆਪ ਵੀ ਨਹੀਂ ਆਲਸੀ ਹੋਣਾ। ਫਿਰ ਤੁਸੀਂ ਆਪਣੇ ਵਿੱਤ ਮੁਤਾਬਕ ਸਾਧੂ ਸੰਤਾਂ, ਗੁਰਮੁਖ ਪਿਆਰਿਆਂ, ਰਾਹੀਆਂ ਪਾਂਧੀਆਂ, ਗਰੀਬ ਗੁਰਬਿਆਂ ਨੂੰ ਅਤੇ ਜਾਨਵਰਾਂ ਨੂੰ ਦਾਨ ਪੁੰਨ ਕਰਦੇ ਰਹਿਣਾ, ਕੁਛ ਨਾ ਕੁਛ ਜੋ ਵੀ ਸਾਡੇ ਕੋਲ ਸਰ ਬਣ ਆਉਂਦਾ। ਸੋ ਸੰਗਤ ਜੀ, ਇਹ ਸਾਰਾ ਮਾਘ ਦਾ ਮਹੀਨਾ ਤੁਸੀਂ ਪੂਰੀ ਵਿਧੀ ਨਾਲ ਇਸ ਤਰ੍ਹਾਂ ਪਾਠ ਕਰਨਾ। ਤੁਸੀਂ ਗੁਰੂ ਜੀ ਅੱਗੇ ਕੋਈ ਮੰਗ ਰੱਖਣੀ ਹੈ ਜਾਂ ਨਹੀਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੇਰੇ ਖਿਆਲ ਅਨੁਸਾਰ ਤਾਂ ਸਾਨੂੰ ਇਸ ਮਹੀਨੇ ਵਿੱਚ ਨਿਸ਼ਕਾਮ ਭਗਤੀ ਹੀ ਕਰਨੀ ਚਾਹੀਦੀ ਹੈ, ਜੋ ਕਿ ਫਲਦਾਇਕ ਹੈ। ਪਰ ਫਿਰ ਵੀ ਤੁਸੀਂ ਆਪਣੀ ਕੋਈ ਇੱਛਾ ਰੱਖ ਕੇ ਵੀ ਜਾਪ ਕਰ ਸਕਦੇ ਹੋ, ਕਿਉਂਕਿ ਮਾਘ ਦਾ ਮਹੀਨਾ ਬਹੁਤ ਫਲਦਾਇਕ ਹੈ। ਬਹੁਤ ਸਾਰੇ ਮਨ ਇੱਛਤ ਫਲ ਪ੍ਰਾਪਤ ਹੁੰਦੇ ਆ ਮਾਘ ਮਹੀਨੇ 'ਚ ਭਜਨ ਬੰਦਗੀ ਕੀਤਿਆਂ, ਦਾਨ ਪੁੰਨ ਕੀਤਿਆਂ। ਤੇ ਇਸ ਤਰ੍ਹਾਂ ਜਿਹੜਾ ਕੱਤੇ ਦਾ ਮਹੀਨਾ, ਕੱਤੇ ਦੇ ਮਹੀਨੇ ਵਿੱਚ ਵੀ ਸਾਡੀਆਂ ਮਾਤਾਵਾਂ ਦਾਦੀਆਂ ਪਾਠ ਪੂਜਾ ਬਹੁਤ ਕਰਦੀਆਂ ਹੁੰਦੀਆਂ ਸੀ, ਗੁਰੂ ਨਾਨਕ ਦੇਵ ਜੀ ਦੇ ਜਨਮ ਦਾ ਮਹੀਨਾ ਜਾਣ ਕੇ। ਸੋ ਉਦੋਂ ਵੀ ਕੇਸੀ ਇਸ਼ਨਾਨ ਕਰਦੀਆਂ ਬੀਬੀਆਂ, ਸਾਡੀਆਂ ਮਾਵਾਂ ਭੈਣਾਂ ਕਰਦੀਆਂ ਹੁੰਦੀਆਂ ਸੀ ਕਿ ਚਲੋ ਅੱਜ ਕੱਲ੍ਹ ਤਾਂ ਕੁਛ ਜ਼ਮਾਨਾ ਜ਼ਿਆਦਾ ਚੇਂਜ ਹੋ ਗਿਆ, ਤਾਂ ਜਿਹੜਾ ਜਿਹੜਾ ਕਲਚਰ ਹੈਗਾ ਪੁਰਾਣਾ ਕਲਚਰ ਅਸੀਂ ਛੱਡਦੇ ਜਾਂਦੇ ਹਾਂ ਤੇ ਨਵੇਂ ਨਵੇਂ ਤਰੀਕੇ ਦੇ ਨਾਲ ਅਸੀਂ ਕਲਚਰ ਨੂੰ ਅਪਣਾ ਰਹੇ ਹਾਂ। ਸਿੱਖ ਕਲਚਰ ਨੂੰ, ਧਾਰਮਿਕ ਕਲਚਰ ਨੂੰ ਵੀ ਆਪਣੇ ਤਰੀਕੇ, ਨਵੇਂ ਤਰੀਕੇ ਨਾਲ ਹੀ ਅਪਣਾ ਰਹੇ ਹਾਂ। ਟ੍ਰੈਡੀਸ਼ਨਲ ਕਲਚਰ ਜਿਹੜਾ ਪੁਰਾਣਾ ਪਾਠ ਕਰਨ ਦਾ ਤਰੀਕਾ, ਗੁਰਦੁਆਰੇ ਜਾ ਕੇ ਬੈਠਣ ਦਾ ਤਰੀਕਾ, ਗੁਰਦੁਆਰੇ ਜਾਣ ਦਾ ਤਰੀਕਾ, ਗੁਰਦੁਆਰੇ ਮੱਥਾ ਟੇਕਣ ਦਾ ਤਰੀਕਾ, ਸਵੇਰੇ ਪਾਠ ਕਰਨ ਦਾ ਤਰੀਕਾ ਹੈ ਨਾ, ਉਹ ਛੱਡਦੇ ਜਾਂਦੇ ਆ, ਕਿਉਂਕਿ ਉਹ ਇੱਕ ਕੈਜੂਅਲੀ ਲਵ ਹੀ ਹੁੰਦਾ ਸੀ ਉਹ, ਜਿਹੜਾ ਨੈਚੁਰਲੀ ਤੁਹਾਡੇ ਅੰਦਰੋਂ ਨਿਕਲਦਾ ਸੀਗਾ। ਹੁਣ ਤਾਂ ਅਸੀਂ ਸਭ ਕੁਝ ਬਣਾ ਬਣਾ ਕੇ ਹੀ ਕਰਦੇ ਹਾਂ। ਸੋ ਸੰਗਤ ਜੀ, ਇਹ ਇਸ ਤਰ੍ਹਾਂ ਅਸੀਂ ਇਸ ਮਾਘ ਦੇ ਮਹੀਨੇ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਹੈ। ਸਵੇਰੇ ਆਸਣ ਤੇ ਬੈਠ ਕੇ ਇੰਨਾ ਹੀ ਕਰਨਾ, ਮੂਲ ਮੰਤਰ ਜਪਜੀ ਸਾਹਿਬ, ਮੂਲ ਮੰਤਰ ਬਾਰਾਮਾਹ ਸਾਹਿਬ। ਉਸ ਤੋਂ ਬਾਅਦ ਤੁਸੀਂ ਉੱਥੇ ਬੈਠ ਕੇ ਆਪਦਾ ਨਿਤਨੇਮ ਵੀ ਕਰ ਸਕਦੇ, ਪਰ ਦਿਨ ਵੇਲੇ ਜਾਪ ਦੇ ਵਿੱਚ ਤੁਸੀਂ ਬਿਜ਼ੀ ਰਹਿਣਾ। ਭਾਵੇਂ ਤੁਸੀਂ ਜਪਜੀ ਸਾਹਿਬ ਪੜ੍ਹੀ ਜਾਓ ਸਾਰਾ ਦਿਨ, ਭਾਵੇਂ ਮੂਲ ਮੰਤਰ ਪੜ੍ਹੀ ਜਾਓ ਕੰਮ ਕਾਜ ਕਰਦੇ ਹੋਇਆਂ, ਵਾਹਿਗੁਰੂ ਮੰਤਰ ਪੜ੍ਹੀ ਜਾਓ ਕੰਮ ਕਾਜ ਕਰਦਿਆਂ। ਕੰਮ ਕਾਜ ਨਹੀਂ ਛੱਡਣੇਗੇ, ਬਸ ਕੰਮ ਕਾਜ ਕਰਨੇ ਆ। ਜੇ ਤੁਸੀਂ ਦੁਕਾਨਦਾਰ ਹੋ ਤਾਂ ਦੁਕਾਨ ਤੇ ਵੀ ਜਾਓ, ਸਿਮਰਨ ਵੀ ਕਰੋ। ਜੇ ਤੁਸੀਂ ਨੌਕਰੀ ਕਰਦੇ ਹੋ, ਆਫਿਸ ਵੀ ਜਾਓ, ਸਿਮਰਨ ਵੀ ਕਰੀ ਕਰੀ ਜਾਓ। ਘਰ ਦਾ ਕੰਮ ਕਾਜ ਜਾਂ ਰੋਟੀ ਟੁੱਕ ਪਕਾਉਂਦੇ ਹੋਇਆਂ, ਖੇਤੀਬਾੜੀ ਕਰਦਿਆਂ ਵੀ ਅਸੀਂ ਇਹ ਕੰਮ ਕਰ ਸਕਦੇ ਹਾਂ।
ਸੋ ਸੰਗਤ ਜੀ, ਅਖੀਰ ਵਿੱਚ ਇਹੋ ਬੇਨਤੀ ਹੈ ਕਿ ਆਪਾਂ ਗੱਲਬਾਤ ਭਾਵੇਂ ਨਹੀਂ ਕਰਨੀ ਤੇ ਇਸ ਮਹੀਨੇ ਵਿੱਚ ਸਿਮਰਨ ਦੇ ਵਿੱਚ, ਕਿਉਂਕਿ ਮੇਰੇ ਕੋਲ ਤਾਂ ਕੋਈ ਕੰਮ ਨਹੀਂ ਹੈ। ਕਿਤੇ ਐ ਨਾ ਕਹਿ ਦਿਓ ਵੀ ਸਾਨੂੰ ਤਾਂ ਕਹੀ ਜਾਂਦਾ ਨੌਕਰੀਆਂ ਵੀ ਕਰੋ ਤੇ ਕੰਮ ਵੀ ਕਰੋ ਤੇ ਆਪ ਕਹਿੰਦੇ ਮੈਂ ਗੱਲ ਨਹੀਂ ਕਰਨੀ ਕਿਸੇ ਨਾਲ, ਹਨਾ, ਕਿਉਂਕਿ ਮੇਰੇ ਕੋਲ ਕੋਈ ਕੰਮ ਨਹੀਂ ਹੈ, ਨਾ ਮੇਰੇ ਕੋਈ ਆਫਿਸ ਦਾ ਕੰਮ ਹੈ, ਨਾ ਮੇਰਾ ਕੋਈ ਖੇਤੀਬਾੜੀ ਦਾ ਕੰਮ ਹੈ, ਨਾ ਮੇਰਾ ਕੋਈ ਨੌਕਰੀ ਦਾ ਕੰਮ ਹੈ। ਮੈਂ ਤਾਂ ਬਾਰਾਂ ਬਾਈ ਬਾਰਾਂ ਕਮਰੇ ਦਾ ਮਾਲਕ ਹਾਂ, ਉੱਥੇ ਹੀ ਰਹਿੰਦਾ, ਉਹਦੇ ਵਿੱਚ ਹੀ ਰਹਿੰਦਾ ਬਸ। ਉੱਥੇ ਰੋਟੀ ਪਾਣੀ ਛਕੋ, ਬਾਹਰ ਨਿਕਲ ਕੇ ਬੈਠ ਕੇ ਗੱਲਬਾਤ ਕਰ ਲਓ, ਬਸ ਫਿਰ ਆਪਦੇ ਕਮਰੇ 'ਚ ਆ ਜਾਓ। ਮੇਰੀ ਇੰਨੀ ਕੁ ਦੁਨੀਆ ਹੈਗੀ ਆ। ਸੋ ਇਸ ਕਰਕੇ ਮੈਂ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਵਿੱਚ ਹੀ ਬਿਜ਼ੀ ਰੱਖਦਾ। ਸੋ ਫਿਰ ਇਹ ਤਾਂ ਪਰਸਨਲੀ ਇੱਕ ਖਾਸ ਮਹੀਨਾ ਹੈ ਭਜਨ ਬੰਦਗੀ ਕਰਨ ਦਾ। ਸੋ ਇਸ ਕਰਕੇ ਆਪਾਂ ਬਿਜ਼ੀ ਰਵਾਂਗੇ ਸਾਰੇ ਆਪਣੇ ਆਪਣੇ ਕੰਮਾਂ ਦੇ ਵਿੱਚ। No phone, no call, no message, ਹੈ ਨਾ, ਕੁਛ ਵੀ ਨਹੀਂ ਕਰਨਾ ਆਪਾਂ। ਸੋ ਫਿਰ ਵੀ ਮੈਂ ਦੂਜੇ ਚੈਨਲਾਂ ਵਾਸਤੇ, ਜਿਹੜਾ ਆਪਣਾ ਚੈਨਲ ਹੈ Power of Gurbani ਤੇ ਗੁਰੂ ਨਾਨਕ ਬਾਣੀ ਪਾਠਸ਼ਾਲਾ ਇਤਿਆਦਿਕ ਜੋ ਹੈਗਾ, ਉਹਨਾਂ ਚੈਨਲਾਂ ਵਾਸਤੇ ਮੈਂ ਕੁਝ ਕੁ ਵੀਡੀਓਜ਼ ਰਿਕਾਰਡ ਕਰਕੇ ਰੱਖ ਦੇਵਾਂਗਾ, ਜੋ ਫਿਰ ਸਮੇਂ-ਸਮੇਂ ਅਨੁਸਾਰ ਹੌਲੀ-ਹੌਲੀ ਅਪਲੋਡ ਹੁੰਦੀਆਂ ਰਹਿਣਗੀਆਂ। ਠੀਕ ਹੈ ਫਿਰ ਸੰਗਤ ਜੀ, ਆਪਾਂ ਮਿਲਦੇ ਹਾਂ ਫੱਗਣ ਮਹੀਨੇ ਵਿੱਚ, ਮਾਘ ਮਾਘ ਦਾ ਮਹੀਨਾ, ਚੁੱਪ ਸ਼ਾਂਤ ਅਤੇ ਸਿਮਰਨ ਵਿੱਚ ਲੀਨ ਰਵਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।